ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਪੰਜਾਬ ਦੇ ਵਿੱਚ ਮਈ ਮਹੀਨੇ ਦੇ ਜਿਹੜੇ ਆਖਰੀ ਦਿਨ ਬਚ ਰਹੇ ਨੇ, ਯਾਨੀ ਕਿ ਚੌਵੀ ਮਈ ਤੋਂ ਲੈ ਕੇ ਇਕੱਤੀ ਮਈ, ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਇਹ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਕਿਉਂਕਿ ਹੁਣ ਮੌਸਮ ਦੇ ਵਿੱਚ ਬਹੁਤ ਵੱਡਾ ਬਦਲਾਅ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਹਵਾਵਾਂ ਦਾ ਰੁੱਖ ਬਦਲ ਚੁੱਕਿਆ ਹੈ, ਤਾਪਮਾਨ ਦੇ ਵਿੱਚ ਵੱਡੀ ਉਲਟਫੇਰ ਹੁੰਦੀ ਦਿਖਾਈ ਦੇ ਰਹੀ ਹੈ ਤੇ ਹੁਣ ਮੀਂਹ ਦੀਆਂ ਸੰਭਾਵਨਾਵਾਂ, ਜਿਸ ਤਰੀਕੇ ਨਾਲ ਮਈ ਦੇ ਪਹਿਲੇ ਹਫ਼ਤੇ ਵਿੱਚ ਮੀਂਹ ਪਿਆ ਸੀ, ਉਸ ਤਰੀਕੇ ਨਾਲ ਫਿਰ ਤੋਂ ਆਖਰੀ ਹਫ਼ਤੇ ਵਿੱਚ ਵੀ ਮੀਂਹ ਲਗਾਤਾਰ ਪਟਾਕੇ ਪਾਉਂਦਾ ਦਿਖਾਈ ਦੇ ਰਿਹਾ ਹੈ, ਜਿਸ ਦੇ ਨਾਲ ਗਰਮੀ ਭੱਜੇਗੀ, ਤਾਪਮਾਨ ਵਿੱਚ ਗਿਰਾਵਟ ਆਵੇਗੀ, ਕਿਸਾਨਾਂ ਨੂੰ ਕਾਫੀ ਹੱਦ ਤੱਕ ਮਦਦ ਹੁੰਦੀ ਦਿਖਾਈ ਦੇ ਰਹੀ ਹੈ, ਕਿਉਂਕਿ ਤਾਪਮਾਨ ਘਟਣ ਦੇ ਨਾਲ, ਬਾਰਿਸ਼ ਹੋਣ ਦੇ ਨਾਲ ਖੇਤੀਬਾੜੀ ਦੇ ਉੱਪਰ ਬਹੁਤ ਵੱਡਾ ਅਸਰ ਪੈਂਦਾ ਹੈ। ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ, ਕਿਸ ਕਿਸ ਦਿਨ ਮੀਂਹ ਹੈ, ਤੇ ਇਹ ਸਾਰੀ ਜਾਣਕਾਰੀ ਤੁਸੀਂ ਅਗਰ ਲਗਾਤਾਰ ਲੈਂਦਾ ਰਹਿਣਾ ਚਾਹੁੰਦੇ ਹੋ ਕਿ ਤੁਹਾਨੂੰ ਕੋਈ ਵੀ ਜਾਣਕਾਰੀ ਮਿਸ ਨਾ ਕਰ ਸਕੋ, ਇਸ ਕਰਕੇ ਰਿਕੁਐਸਟ ਕਰਦੇ ਆ ਕਿ ਸਾਡੇ ਚੈਨਲ ਨੂੰ ਫਿਰ ਆਪਣਾ YouTube ਦੇ ਉੱਪਰ ਸਬਸਕ੍ਰਾਈਬ ਕਰ ਲਓ, Facebook ਤੇ ਦੇਖ ਰਹੇ ਹੋ ਤਾਂ ਲਾਈਕ ਅਤੇ ਫੋਲੋ ਕਰ ਲਓ, ਤਾਂ ਕਿ ਅਜਿਹੀਆਂ ਜਾਣਕਾਰੀਆਂ ਬਿਨਾਂ ਕਿਸੇ ਰੁਕਾਵਟ ਤੋਂ ਤੁਹਾਨੂੰ ਮਿਲਦੀਆਂ ਰਹਿਣ। ਗੱਲ ਕਰਾਂਗੇ ਤਾਜ਼ਾ ਸੈਟਲਾਈਟ ਇਮੇਜ ਦੀ, ਤਾਂ ਸੈਟਲਾਈਟ ਇਮੇਜ ਤੋਂ ਹਲਕੀ ਦਰਮਿਆਨੀ ਬੱਦਲਵਾਈ ਸਾਨੂੰ ਦਿਖਾਈ ਦੇ ਰਹੀ ਹੈ ਪੰਜਾਬ ਦੇ ਪੂਰਬੀ ਇਲਾਕੇ ਵਿੱਚ। ਨੰਗਲ ਤੋਂ ਅਨੰਦਪੁਰ ਸਾਹਿਬ ਦੀ ਬੈਲਟ ਵਿੱਚ ਸਿਸਟਮ ਹਲਕੇ ਦਰਮਿਆਨੇ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਨਾਲ ਉਮੀਦ ਹੈ ਕਿ ਇਹਨਾਂ ਇਲਾਕਿਆਂ ਵਿੱਚ ਪੰਜਾਬ ਦੇ ਥੋੜ੍ਹੀ ਬਹੁਤੀ ਬੱਦਲਵਾਈ ਸਵੇਰ ਤੋਂ ਹੀ ਬਣਦੀ ਹੋਈ ਦਿਖਾਈ ਦੇਵੇਗੀ। ਥੋੜ੍ਹਾ ਜਿਹਾ ਠੰਡ ਵਾਲਾ ਮੌਸਮ ਵੀ ਬਣਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਮੀਂਹ ਦੀ ਸੰਭਾਵਨਾ ਕਾਫੀ ਹੱਦ ਤੱਕ ਬਣਦੀ ਹੋਈ ਦਿਖਾਈ ਦੇ ਰਹੀ ਹੈ। ਜਿਹੜੇ ਸਿਸਟਮ ਨੇ ਤੁਸੀਂ ਦੇਖੋਗੇ ਪਹਾੜੀ ਖੇਤਰ ਵਿੱਚ ਬਣੇ ਹੋਏ ਨੇ, ਉੱਤਰੀ ਭਾਰਤ ਵਿੱਚ ਬਣੇ ਹੋਏ ਨੇ ਤੇ ਜੋ ਪੰਜਾਬ ਵੱਲ ਕੂਚ ਕਰਨਗੇ। ਨਾਲ ਦੀ ਨਾਲ ਇੱਕ ਸਿਸਟਮ ਜਿਹੜਾ ਪੂਰਬ ਹਿੱਸੇ ਤੋਂ ਆ ਰਿਹਾ, ਜਿਸ ਦੇ ਨਾਲ ਪੂਰਬੀ ਹਵਾ ਚੱਲ ਰਹੀ ਹੈ। ਇਹ ਸਿਸਟਮ ਪੰਜਾਬ ਵੱਲ ਬਾਅਦ ਦੁਪਹਿਰ ਕੂਚ ਕਰਦੇ ਹੋਏ ਦਿਖਾਈ ਦੇਣਗੇ। ਚੌਵੀ ਤਰੀਕ ਅੱਜ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਬਾਅਦ ਦੁਪਹਿਰ ਮੀਂਹ ਦੀ ਸੰਭਾਵਨਾ ਬਣਦੀ ਹੋਈ ਦਿਖਾਈ ਦੇ ਰਹੀ ਹੈ। ਤੇ ਕਿਉਂਕਿ ਸਿਸਟਮ ਤੁਸੀਂ ਦੇਖੋਗੇ ਤਾਂ ਹੁਣ ਦੱਖਣੀ ਭਾਰਤ ਵਿੱਚ ਵੀ ਲਗਾਤਾਰ ਸਿਸਟਮ ਮੀਂਹ ਵਾਲੇ ਬਣ ਰਹੇ ਨੇ, ਕਿਉਂਕਿ ਮੌਨਸੂਨ ਦੀ ਐਂਟਰੀ ਹੋਣੀ ਸ਼ੁਰੂ ਹੋ ਚੁੱਕੀ ਹੈ। ਇਸ ਤੋਂ ਪਹਿਲਾਂ ਪ੍ਰੀ ਮੌਨਸੂਨ ਗਤੀਵਿਧੀਆਂ ਨੇ ਜ਼ੋਰ ਫੜ ਲਿਆ। ਲਗਾਤਾਰ ਮੀਂਹ ਦੇਖਣ ਨੂੰ ਮਿਲ ਰਹੇ ਨੇ ਸਾਊਥ ਵੱਲ ਤੇ ਈਸਟ ਇੰਡੀਆ ਵੱਲ, ਯਾਨੀ ਕਿ ਬੰਗਾਲ ਦੇ ਏਰੀਏ ਦੇ ਵਿਚਕਾਰ, ਉੜੀਸਾ, ਪੱਛਮੀ ਬੰਗਾਲ, ਸਾਊਥ ਦੀ ਗੱਲ ਕਰੀਏ ਤਾਂ ਤਾਮਿਲਨਾਡੂ, ਗੁਰਦਾਸ ਤਾਮਿਲਨਾਡੂ, ਕੇਰਲਾ, ਇਹਨਾਂ ਇਲਾਕਿਆਂ ਦੇ ਵਿਚਕਾਰ ਬਹੁਤ ਸੰਘਣਾ ਮੀਂਹ ਦੇਖਣ ਨੂੰ ਮਿਲ ਰਿਹਾ। ਹੁਣ ਗੱਲ ਕਰਦੇ ਹਾਂ ਜੀ ਪੰਜਾਬ ਤੇ ਮੁੜ ਕੇ ਪੱਚੀ ਤੋਂ ਲੈ ਕੇ ਇਕੱਤੀ ਤੱਕ ਕੀ ਹਾਲਾਤ ਨੇ। ਚੌਵੀ ਤਰੀਕ ਨੂੰ ਮੀਂਹ ਦੇ ਹਾਲਾਤ ਬਣੇ ਹੋਏ ਨੇ। ਪੱਚੀ ਛੱਬੀ ਤਰੀਕ ਨੂੰ ਥੋੜ੍ਹੀ ਬਹੁਤੀ ਉਮੀਦ ਘੱਟ ਰਹੀ ਹੈ, ਮੌਸਮ ਸ਼ਾਂਤ ਹੋ ਰਿਹਾ ਥੋੜ੍ਹਾ ਬਹੁਤਾ, ਕਿਉਂਕਿ ਇਹ ਸਿਸਟਮ ਜਿਹੜਾ ਹੈ ਇਹ ਐਡਾ ਵੱਡਾ ਨਹੀਂ ਹੈ ਕਿ ਲਗਾਤਾਰ ਮੀਂਹ ਕਰ ਸਕੇ, ਜਿਸ ਦੇ ਕਾਰਨ ਪੱਚੀ ਛੱਬੀ ਤਰੀਕ ਨੂੰ ਥੋੜ੍ਹੇ ਬਹੁਤੇ ਚਾਂਸ ਘੱਟ ਨੇ। ਸਤਾਈ ਅਤੇ ਅਠਾਈ ਤਰੀਕ ਨੂੰ ਫਿਰ ਤੋਂ ਸਿਸਟਮ ਤਕੜਾ ਹੁੰਦਾ ਦਿਖਾਈ ਦੇ ਰਿਹਾ, ਫਿਰ ਤੋਂ ਭਾਰੀ ਮੀਂਹ ਦੀ ਉਮੀਦ ਬਣਦੀ ਹੋਈ ਸਾਨੂੰ ਦਿਖਾਈ ਦੇ ਰਹੀ ਹੈ। ਇਹ ਸਿਸਟਮ ਥੋੜ੍ਹੇ ਬਹੁਤੇ ਅੱਗੇ ਪਿੱਛੇ ਹੋ ਸਕਦੇ ਨੇ ਇੱਕ ਅੱਧਾ ਦਿਨ, ਕਿਉਂਕਿ ਪ੍ਰੀ ਮੌਨਸੂਨ ਗਤੀਵਿਧੀਆਂ ਚੱਲ ਰਹੀਆਂ ਨੇ। ਅਜਿਹੇ ਦੇ ਵਿਚਕਾਰ ਜਿਹੜੇ ਸਿਸਟਮ ਹੁੰਦੇ ਨੇ, ਇਹ ਕਈ ਵਾਰੀ ਇਸ ਤਰੀਕੇ ਨਾਲ ਹੁੰਦਾ ਕਿ ਸਵੇਰ ਦਾ ਮੀਂਹ ਦੇ ਚਾਂਸ ਬਣੇ ਹੁੰਦੇ ਨੇ, ਪਰ ਹੁੰਦੇ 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 ਰਾਤ ਨੂੰ ਮੀਂਹ ਹੁੰਦਾ ਜਾ ਕੇ, ਕਿਉਂਕਿ ਬਹੁਤ ਹੱਦ ਤੱਕ ਹਵਾ ਦੇ ਉੱਪਰ ਡਿਪੈਂਡ ਰਹਿੰਦੀ ਚੀਜ਼ਾਂ, ਬਹੁਤ ਹੱਦ ਤੱਕ ਤਾਪਮਾਨ ਕਿਵੇਂ ਦਾ ਉਹਦੇ ਉੱਪਰ ਚੀਜ਼ਾਂ ਡਿਪੈਂਡ ਰਹਿੰਦੀਆਂ ਨੇ, ਕਿਉਂਕਿ ਜਦੋਂ ਤੱਕ ਇੱਕ ਸਹੀ ਪੁਆਇੰਟ 'ਤੇ ਤਾਪਮਾਨ ਨਹੀਂ ਪਹੁੰਚਦਾ ਉਦੋਂ ਤੱਕ ਘੱਟ ਦਬਾਅ ਵਾਲੇ ਖੇਤਰ, ਵੱਧ ਦਬਾਅ ਵਾਲੇ ਖੇਤਰ, ਇਹਨਾਂ ਵਿੱਚ ਜੋ ਰਿਐਕਸ਼ਨ ਹੋਣਾ ਹੁੰਦਾ ਉਹ ਨਹੀਂ ਹੁੰਦਾ। ਅਤੇ ਅਜਿਹੇ ਦੇ ਵਿਚਕਾਰ ਸਤਾਈ ਅਠਾਈ ਤਰੀਕ ਨੂੰ ਫਿਰ ਮੀਂਹ ਦੇ ਚਾਂਸ ਨੇ। ਅਤੇ ਫਿਰ ਲਗਾਤਾਰ ਅਗਰ ਗੱਲ ਕੀਤੀ ਜਾਵੇ ਤਾਂ ਉਨੱਤੀ ਤਰੀਕ ਸ਼ਾਮ ਤੋਂ ਕਹਿ ਲਈਏ ਤਾਂ ਫਿਰ ਸਿਸਟਮ ਬਣਦੇ ਹੋਏ ਦਿਖਾਈ ਦੇਣਗੇ। ਉਨੱਤੀ, ਤੀਹ, ਇਕੱਤੀ ਤਰੀਕ ਦੇ ਵਿਚਕਾਰ ਲਗਾਤਾਰ ਫਿਰ ਤੋਂ ਮੀਂਹ ਦੀ ਉਮੀਦ ਦਿਖਾਈ ਦੇ ਰਹੀ ਹੈ। ਤਗੜਾ ਸਿਸਟਮ ਲੱਗਣ ਜਾ ਰਿਹਾ ਜਿਹੜਾ ਕਿ ਆਖਰੀ ਤਰੀਕਾਂ ਦੇ ਵਿੱਚ, ਯਾਨੀ ਕਿ ਤੀਹ ਅਤੇ ਇਕੱਤੀ ਤਰੀਕ ਨੂੰ ਜਿਹੜਾ ਮੀਂਹ ਹੋਵੇਗਾ ਉਹ ਬਹੁਤ ਭਾਰੀ ਮੀਂਹ ਦੇਖਣ ਨੂੰ ਮਿਲ ਰਿਹਾ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮਈ ਦੇ ਆਖਰੀ ਦਿਨਾਂ ਵਿੱਚ ਮੀਂਹ ਹੈ ਉਹ ਤਗੜਾ ਹੋਵੇਗਾ, ਜਿਸ ਦੇ ਨਾਲ ਪੰਜਾਬ ਦੇ ਬਹੁਤੇ ਇਲਾਕਿਆਂ ਵਿਚਕਾਰ ਸਾਨੂੰ ਤਗੜੇ ਤੋਂ ਤਗੜਾ ਸਪੈਲ, ਗਰਜ ਚਮਕ, ਮੀਂਹ, ਹਨੇਰੀ, ਤੂਫਾਨ ਵਰਗੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਅਤੇ ਅਸੀਂ ਹਫ਼ਤੇ ਦੀ ਹੀ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਹਾਂ, ਜ਼ਿਆਦਾ ਲੰਬੀ ਜਾਣਕਾਰੀ ਗਰਮੀਆਂ ਦੇ ਮੌਸਮ ਵਿੱਚ ਨਹੀਂ ਦਿੰਦੇ ਤਾਂ ਕਿ ਕੋਈ ਵੀ ਫੇਕ ਜਾਣਕਾਰੀ ਨਾ ਪਹੁੰਚ ਸਕੇ, ਕਿਉਂਕਿ ਐਡਵਾਂਸ ਅਗਰ ਤੁਹਾਨੂੰ ਅਸੀਂ ਮਹੀਨੇ ਦੀ ਜਾਣਕਾਰੀ ਦੇ ਦਈਏ ਅਤੇ ਸਰਦੀਆਂ ਦੇ ਮੌਸਮ ਵਿੱਚ ਚੱਲ ਜਾਂਦੀ ਉਹ ਗੱਲ, ਕਿਉਂਕਿ ਸਰਦੀਆਂ ਦੇ ਮੌਸਮ ਵਿੱਚ ਬਹੁਤ ਹੱਦ ਤੱਕ ਮੌਸਮ ਸਟੇਬਲ ਰਹਿੰਦਾ ਹੈ। ਪਰ ਗਰਮੀਆਂ ਦੇ ਵਿਚਕਾਰ ਤੁਸੀਂ ਦੇਖਿਆ ਹੋਵੇਗਾ ਕਿ ਅਚਾਨਕ ਮੀਂਹ ਹਨੇਰੀ ਚੱਲ ਪੈਂਦੀ ਹੈ, ਕਿਸੇ ਪਿੰਡ ਵਿੱਚ ਮੀਂਹ ਹੋ ਜਾਂਦਾ ਹੈ, ਕਿਸੇ ਵਿੱਚ ਨਹੀਂ ਹੁੰਦਾ। ਇਹ ਜਿਹੜੀ ਪ੍ਰੋਸੈਸ ਨੇ ਗਰਮੀਆਂ ਵਿੱਚ ਜ਼ਿਆਦਾ ਦੇਖਣ ਨੂੰ ਮਿਲਦੇ ਨੇ। ਇਸ ਕਰਕੇ ਰਿਕੁਐਸਟ ਕਰਦੇ ਰਹਿੰਦੇ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਕੋਈ ਵੀ ਜਾਣਕਾਰੀ ਮਿਸ ਨਾ ਕਰ ਸਕੋ। ਅਤੇ ਮੇਨ ਹੁਣ ਅਗਰ ਗੱਲ ਕੀਤੀ ਜਾਵੇ ਜ਼ਿਲ੍ਹਿਆਂ ਦੀ, ਕਿਹੜੇ ਜ਼ਿਲ੍ਹੇ ਪ੍ਰਭਾਵਿਤ ਹੋਣਗੇ, ਤਾਂ ਖਾਸ ਤੌਰ 'ਤੇ ਮਾਝਾ ਅਤੇ ਦੁਆਬਾ ਇਲਾਕਾ ਜ਼ਿਆਦਾ ਪ੍ਰਭਾਵਿਤ ਹੋਣਗੇ। ਅਗਰ ਸੌ ਪਰਸੈਂਟ ਮੀਂਹ ਦੇ ਚਾਂਸ ਨੇ ਤਾਂ ਸੱਤਰ ਤੋਂ ਅੱਸੀ ਪਰਸੈਂਟ ਮੀਂਹ ਇਹਨਾਂ ਇਲਾਕਿਆਂ ਵਿੱਚ ਹੀ ਪੈਣ ਦੀ ਉਮੀਦ ਹੈ, ਅਤੇ ਜਿਸ ਦੇ ਨਾਲ ਆਉਂਦੇ ਦਿਨਾਂ ਵਿੱਚ ਜੋ ਹਾਲਾਤ ਹੋਣਗੇ ਉਹ ਤੁਹਾਨੂੰ ਅਸੀਂ ਵੀਡੀਓ ਡੇਲੀ ਦੀ ਤੁਹਾਨੂੰ ਮਿਲਦੀ ਰਹੇਗੀ। ਬਾਕੀ ਦੁਪਹਿਰ ਅਤੇ ਸ਼ਾਮ ਦੀ ਜਾਣਕਾਰੀ ਤੁਹਾਨੂੰ ਸਮੇਂ ਸਿਰ ਲੈ ਕੇ ਹਾਜ਼ਰ ਹੋਵਾਂਗੇ। ਹੁਣ ਗੱਲ ਕਰਦੇ ਮੌਨਸੂਨ ਦੀ। ਮੌਨਸੂਨ ਤੁਸੀਂ ਅਗਰ ਦੇਖ ਸਕੋਗੇ ਸਿਸਟਮ ਦੇ ਉੱਪਰ ਤਾਂ ਲਗਾਤਾਰ ਦਿਖਾਈ ਦੇ ਰਿਹਾ ਕਿ ਇਹਨਾਂ ਇਲਾਕਿਆਂ ਵਿੱਚ ਮੌਨਸੂਨ ਦੀ ਐਂਟਰੀ ਹੁੰਦੀ ਦਿਖਾਈ ਦੇ ਰਹੀ ਹੈ, ਮਤਲਬ ਦੱਖਣੀ ਭਾਰਤ ਅਤੇ ਪੂਰਬੀ ਭਾਰਤ ਵਿੱਚ ਐਂਟਰੀ ਲਗਭਗ ਤੈਅ ਹੈ। ਹਲਕੇ ਦਰਮਿਆਨੇ ਮੌਸਮ ਬਦਲਣੇ ਸ਼ੁਰੂ ਹੋ ਚੁੱਕੇ ਨੇ, ਮੀਂਹ ਆਉਣਾ ਇਹਨਾਂ ਇਲਾਕਿਆਂ ਵਿੱਚ ਸ਼ੁਰੂ ਹੋ ਚੁੱਕਿਆ। ਬਾਕੀ ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਕੋਈ ਵੱਡੀ ਅਪਡੇਟ ਮੌਸਮ ਵਿਭਾਗ ਵੱਲੋਂ ਪ੍ਰਾਪਤ ਨਹੀਂ ਹੋਈ। ਹੀਟ ਵੇਵ ਦੇ ਚਾਂਸ ਲਗਭਗ ਥੋੜ੍ਹੇ ਜਿਹੇ ਘੱਟ ਚੁੱਕੇ ਨੇ, ਕਿਉਂਕਿ ਬੀਤੇ ਦਿਨੀ ਜੋ ਮੀਂਹ ਹੋਏ ਨੇ ਉਹਨਾਂ ਨੇ ਹੀਟ ਵੇਵ ਨੂੰ ਠੱਲ੍ਹ ਪਾਈ ਹੈ, ਲੂ ਵਰਗੇ ਹਾਲਾਤ ਥੋੜ੍ਹੇ ਜਿਹੇ ਘਟੇ ਨੇ। ਬਾਕੀ ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਚੈਨਲ 'ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰਕੇ ਸਾਡਾ ਹੌਸਲਾ ਵਧਾ ਦਿਓ, ਪੇਜ ਨੂੰ ਫੋਲੋ ਕਰ ਲਓ, ਲਾਈਕ ਕਰ ਲਓ। ਮਿਲਦੇ ਅਗਲੀ ਜਾਣਕਾਰੀ ਲੈ ਕੇ ਜਲਦ। ਧੰਨਵਾਦ ਜੀ।